ਲਓ ਜੀ, ਰੱਖੜੀ ਦੇ ਤਿਉਹਾਰ ਤੇ ਵੱਡਾ ਆਫਰ ਦੇਣ ਜਾ ਰਹੇ ਆ। ਸੋ ਆਪਣੀਆਂ ਭੈਣਾਂ ਲਈ ਲੈ ਕੇ ਆਏ ਆ ਨਾਈਟ ਸੂਟ ਦੀ ਵੈਰਾਈਟੀ। ਸੋ ਨਾਈਟ ਸੂਟ ਜਿਹੜਾ ਅਸੀਂ ਵੇਚਿਆ ਪਹਿਲਾਂ 500 ਰੁਪਏ ਦਾ, ਹੁਣ ਅਸੀਂ ਦੇਣ ਜਾ ਰਹੇ ਹਾਂ ਜੀ ਇੱਕ ਨਾਲ ਇੱਕ ਫ੍ਰੀ। ਸੋ ਇਸ ਤੋਂ ਬਾਅਦ ਦੇਣ ਲੱਗੇ ਆ ਜੀ ਲੇਡੀ ਸੂਟਾਂ ਦੇ ਧਮਾਕਾ। ਸੋ ਪੂਰੇ ਪੰਜਾਬ ਦਾ ਚੈਲੰਜ ਆ ਜੀ। ਸੋ ਇਸ ਰੇਟ ਤੇ ਤੁਹਾਨੂੰ ਫਰੋਕ ਸੂਟ ਕਿਤੇ ਨਹੀਂ ਮਿਲਣੇ। ਸੋ ਇਹ ਵਾਲਾ ਫਰੋਕ ਸੂਟ 500 600 ਦਾ ਵੇਚਿਆ ਹੋਇਆ ਵਾ। ਸੋ ਪਿਛਲੇ ਸੀਜ਼ਨ ਤੋਂ ਲੈ ਕੇ ਹੁਣ ਤੱਕ ਅਸੀਂ ਦੇਣ ਜਾ ਰਹੇ ਹਾਂ 1000 ਰੁਪਏ ਦੇ ਤਿੰਨ। ਸੋ ਚੈੱਕ ਕਰੋ, ਫਰੋਕ ਸੂਟ ਦੀ ਬਹੁਤ ਵਧੀਆ ਕੁਆਲਿਟੀ ਆ। ਤੇ ਕੋਟ ਸੈੱਟ ਆ, ਇਹ ਵੀ ਪਹਿਲਾਂ ਅਸੀਂ 7-800 ਦੀ ਰੇਂਜ 'ਚ ਵੇਚੇ ਆ। ਸੋ ਰੱਖੜੀ ਦੇ ਤਿਉਹਾਰ ਤੇ ਅਸੀਂ ਇਹ ਵੀ ਸੇਲ 'ਚ ਲਗਾ ਦਿੱਤੇ ਆ ਸਿਰਫ 500 ਰੁਪਏ ਦੀ ਰੇਂਜ। ਸੋ ਚੈੱਕ ਕਰੋ ਕੋਟ ਸੈੱਟ, ਚੈੱਕ ਕਰ ਸਕਦੇ ਹੋ ਕਿ ਬ੍ਰਾਂਡਡ ਨਾਈਟ ਸੂਟ ਆ ਔਰ ਰਾਗਨੀ ਦੇ। ਇਹ ਵਾਲਾ ਨਾਈਟ ਸੂਟ ਜਿਹੜਾ 800 900 ਰੁਪਏ ਦੀ ਰੇਂਜ 'ਚ ਇੱਕ ਵੇਚਿਆ ਹੋਇਆ ਵਾ। ਸੋ ਰੱਖੜੀ ਦੇ ਤਿਉਹਾਰ ਤੇ ਇਹ ਵੀ ਜਿਹੜਾ ਸੂਟ ਆ 500 ਰੁਪਏ ਦੇ ਵਿੱਚ ਕਰ ਦਿੱਤਾ ਹੋਇਆ ਵਾ। ਰੱਖੜੀ ਦੇ ਤਿਉਹਾਰ ਤੇ ਜਿਹੜੇ ਫਰੋਕ ਸੂਟ ਵਿਕਦੇ ਆ, ਸੋ ਉਹ ਲੈ ਆਂਦੇ ਆ। ਸੋ ਇਹ ਵਾਲੇ ਫਰੋਕ ਸੂਟ ਆ ਜਿਹੜੇ ਆ, ਅਸੀਂ ਦੇਣ ਜਾ ਰਹੇ ਆ 1500 ਦੇ ਦੋ। ਸੋ ਪਹਿਲਾਂ ਅਸੀਂ ਇਹ ਸੂਟ ਜਿਹੜਾ ਆ 1000 1200 ਦਾ ਵੇਚਿਆ ਹੋਇਆ ਵਾ, ਹੁਣ ਅਸੀਂ ਦੇਣ ਜਾ ਰਹੇ ਆ 1500 ਦੇ ਦੋ। ਸੋ ਕੁਆਲਿਟੀ ਚੈੱਕ ਕਰੋ ਪਜਾਮਿਆਂ ਦੀ, ਪ੍ਰੀਮੀਅਮ ਕੁਆਲਿਟੀ ਆ। ਸੋ ਇਹ ਜਿਹੜੇ ਸ਼ੋਰੂਮਾਂ ਦੇ ਵਿੱਚ 400, 450, 500 ਦੇ ਵਿਕਦੇ ਆ, ਸੋ ਅਸੀਂ ਦੇਣ ਜਾ ਰਹੇ ਆ ਜੀ 500 ਰੁਪਏ ਦੇ ਦੋ। ਸੋ ਲੇਡੀਜ਼ ਟੋਪ ਦੀ ਬਹੁਤ ਸਾਰੀ ਵੈਰਾਈਟੀ ਆ ਸਾਡੇ ਕੋਲ, ਕ੍ਰੋਪ ਟੋਪ। ਸੋ ਇਹ ਵਾਲੇ ਦੇਣ ਜਾ ਰਹੇ ਆ ਜੀ ਅਸੀਂ 500 ਰੁਪਏ ਦੇ ਦੋ। ਜਿਹੜਾ ਪਹਿਲਾਂ ਅਸੀਂ 400, 450, 300 ਇਦਾਂ ਵੇਚਿਆ ਹੋਇਆ ਵਾ, ਹੁਣ ਜਿਹੜਾ ਮਰਜ਼ੀ ਸਾਈਜ਼ ਲੈ ਜਾਓ, 500 ਰੁਪਏ ਦੇ ਦੋ ਟੋਪ ਕਰਤੇ ਆ ਜੀ। ਸ਼ੋਰੂਮਾਂ ਦੇ ਵਿੱਚ 7-700 ਦੇ, 8-800 ਦੇ ਪੀਸ ਆ ਜਿਹੜੇ, ਉਹ ਅਸੀਂ ਲਾਤੇ ਆ ਜੀ 1000 ਰੁਪਏ ਦੇ ਤਿੰਨ। ਸੋ ਸਾਈਜ਼ ਮਿਲੂਗਾ XXL ਤੋਂ ਲੈ ਕੇ 444 XL, 5XL ਤੱਕ। ਸੋ 1000 ਰੁਪਏ ਦੇ ਤਿੰਨ, ਇਹ ਸਿਰਫ ਆਫਰ ਮਿਲਣਾ ਤੁਹਾਨੂੰ ਰੱਖੜੀ ਤੱਕ। ਸੋ ਲੇਡੀਜ਼ ਜੀਨ ਜਿਹੜੀ ਆਪਾਂ ਪਹਿਲਾਂ 600 700 ਰੁਪਏ ਦੇ ਵੇਚੀ ਹੋਈ ਆ, ਸੋ ਰੱਖੜੀ ਤੱਕ ਜਿਹੜੀ ਆ ਇਹ 500 ਰੁਪਏ ਤੇ ਕਰ ਦਿੱਤੀ ਗਈ ਆ ਜੀ। ਸੋ ਚੈੱਕ ਕਰੋ, ਸਾਰੀ 6 ਪਾਕਟ ਆ ਔਰ ਲੇਟੈਸਟ ਡਿਜ਼ਾਈਨ ਹੋਣਗੇ, ਸਾਰੀਆਂ ਸਟ੍ਰੇਟ ਪੈਂਟਾਂ ਹੋਣਗੀਆਂ ਜਿਹੜੀਆਂ ਕਿ ਹੁਣ ਚੱਲਦੀਆਂ ਪਈਆਂ ਵਾ। ਸੋ ਕਢਾਈਆਂ ਵਾਲੇ ਸੂਟ ਦੇ ਵਿੱਚ ਅਸੀਂ ਪਲੇਨ ਜਿਹੜਾ ਸੂਟ ਆ ਕੁੜਤੇ ਵਾਲਾ ਔਰ ਇਹਦੇ ਨਾਲ ਪਲਾਜ਼ੋ ਆ ਜੀ, ਇਹ ਸਿਰਫ ਦੇਣ ਜਾ ਰਹੇ ਆ ਜੀ ਅਸੀਂ 500 ਰੁਪਏ ਚ। ਔਰ 500 ਰੁਪਏ ਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਕੱਪੜੇ ਦੀ ਸਵਾਈ ਨਹੀਂ ਆਂਦੀ ਔਰ ਅਸੀਂ ਜਿਹੜਾ ਪੂਰਾ ਸੂਟ ਜਿਹੜਾ ਆ ਦੇ ਰਹੇ ਆ 500 ਰੁਪਏ ਦੇ ਵਿੱਚ। ਸੋ ਇਹਦੇ ਵਿੱਚ ਵੀ ਨਾਇਰਾ ਕੱਟ ਔਰ ਕੁੜਤੇ ਵਾਲਾ ਤੁਹਾਨੂੰ ਮਿਲੂਗਾ ਜੀ 500 ਰੁਪਏ ਦੇ ਵਿੱਚ। ਲਓ ਜੀ, ਰੱਖੜੀ ਦੇ ਤਿਉਹਾਰ ਤੇ ਵੱਡਾ ਆਫਰ ਦੇਣ ਜਾ ਰਹੇ ਆ। ਸੋ ਆਪਣੀਆਂ ਭੈਣਾਂ ਲਈ ਲੈ ਕੇ ਆਏ ਆ ਨਾਈਟ ਸੂਟ ਦੀ ਵੈਰਾਈਟੀ। ਸੋ ਨਾਈਟ ਸੂਟ ਜਿਹੜਾ ਅਸੀਂ ਵੇਚਿਆ ਪਹਿਲਾਂ 500 ਰੁਪਏ ਦਾ, ਹੁਣ ਅਸੀਂ ਦੇਣ ਜਾ ਰਹੇ ਹਾਂ ਜੀ ਇੱਕ ਨਾਲ ਇੱਕ ਫ੍ਰੀ। ਸੋ ਨਾਈਟ ਸੂਟ ਦੀ ਵੈਰਾਈਟੀ ਤੁਸੀਂ ਦੇਖ ਸਕਦੇ ਆ, ਬਹੁਤ ਹੀ ਵਧੀਆ ਵੈਰਾਈਟੀ ਆ। ਸੋ ਇਹਦੀ ਫੁੱਲ ਗਾਰੰਟੀ ਆ ਜੀ ਕਿ ਨਾ ਤੇ ਰੰਗ ਜਾਂਦਾ ਆ, ਨਾ ਇਹ ਧੋਤਿਆਂ ਖਰਾਬ ਹੁੰਦਾ ਵਾ। ਸੋ ਜਿਹੜਾ ਸੂਟ ਅਸੀਂ ਪਹਿਲਾਂ 500 ਰੁਪਏ ਦਾ ਇੱਕ ਵੇਚਿਆ ਵਾ, ਹੁਣ ਰੱਖੜੀ ਦੇ ਤਿਉਹਾਰ ਤੇ 500 ਦੇ ਜਿਹੜਾ ਇੱਕ ਨਾਲ ਇੱਕ ਫ੍ਰੀ ਦੇਣ ਜਾ ਰਹੇ ਆ ਜੀ। ਸੋ ਇਸ ਤੋਂ ਬਾਅਦ ਅਸੀਂ ਵੈਰਾਈਟੀ ਦਿਖਾਵਾਂਗੇ ਤੁਹਾਨੂੰ ਕੋਟ ਸੈੱਟ ਦੀ। ਸੋ ਸਾਡੇ ਕੋਲ ਕੋਟ ਸੈੱਟ ਦੀ ਵੈਰਾਈਟੀ ਬਹੁਤ ਪਹੁੰਚ ਚੁੱਕੀ ਆ। ਸੋ ਜਿਹੜੇ ਕੋਟ ਸੈੱਟ ਆ, ਇਹ ਵੀ ਪਹਿਲਾਂ ਅਸੀਂ 7-800 ਦੀ ਰੇਂਜ 'ਚ ਵੇਚੇ ਆ। ਸੋ ਰੱਖੜੀ ਦੇ ਤਿਉਹਾਰ ਤੇ ਅਸੀਂ ਇਹ ਵੀ ਸੇਲ 'ਚ ਲਗਾ ਦਿੱਤੇ ਆ ਸਿਰਫ 500 ਰੁਪਏ ਦੀ ਰੇਂਜ।
ਸੋ ਚੈੱਕ ਕਰੋ ਕੋਟ ਸੈੱਟ। ਸੋ ਬਹੁਤ ਹੀ ਪ੍ਰੀਮੀਅਮ ਕੁਆਲਿਟੀ ਆ ਗਈ ਹੋਈ ਆ। ਸੋ ਸਾਰੇ ਹੀ ਕੋਟ ਸੈੱਟ ਜਿਹੜੇ ਆ ਅਸੀਂ 500 ਰੁਪਏ ਚ ਕਰ ਦਿੱਤੇ ਹੋਏ ਆ। L ਤੋਂ ਲੈ ਕੇ XXL, XXXL, 4XL ਤੱਕ ਸਾਈਜ਼ ਆ ਜੀ, ਉਹ ਸਿਰਫ 500 ਰੁਪਏ ਚ। ਸੋ ਇਸ ਤੋਂ ਵੱਡਾ ਆਫਰ ਤੁਸੀਂ ਕਦੀ ਕਿਤੇ ਨਹੀਂ ਸੁਣਿਆ ਹੋਣਾ। ਅਸੀਂ 500 ਰੁਪਏ ਦੇ ਦੋ ਨਾਈਟ ਸੂਟ ਲਗਾਤੇ ਹੋਏ ਆ ਔਰ ਕੋਟ ਸੈੱਟ ਜਿਹੜਾ ਆ 500 ਰੁਪਏ ਦੇ ਵਿੱਚ ਕਰ ਦਿੱਤਾ ਗਿਆ ਵਾ। ਸੋ ਇਸ ਤੋਂ ਬਾਅਦ ਜਿਹੜੇ 4XL, 5XL ਦੇ ਨਾਈਟ ਸੂਟ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਚੈੱਕ ਕਰ ਸਕਦੇ ਹੋ ਕਿ ਬ੍ਰਾਂਡਡ ਨਾਈਟ ਸੂਟ ਆ ਔਰ ਰਾਗਨੀ ਦੇ। ਇਹ ਵਾਲਾ ਨਾਈਟ ਸੂਟ ਜਿਹੜਾ 800 900 ਰੁਪਏ ਦੀ ਰੇਂਜ 'ਚ ਇੱਕ ਵੇਚਿਆ ਹੋਇਆ ਵਾ। ਸੋ ਰੱਖੜੀ ਦੇ ਤਿਉਹਾਰ ਤੇ ਇਹ ਵੀ ਜਿਹੜਾ ਸੂਟ ਆ 500 ਰੁਪਏ ਦੇ ਵਿੱਚ ਕਰ ਦਿੱਤਾ ਹੋਇਆ ਵਾ। ਇਹਦੇ ਵਿੱਚ ਸਾਈਜ਼ ਜਿਹੜੇ ਆ XL, XXL ਤੋਂ ਲੈ ਕੇ 4XL, 5XL ਤੱਕ ਜਿਹੜਾ ਮਰਜ਼ੀ ਸਾਈਜ਼ ਲੈ ਲਓ, ਸੋ 500 ਰੁਪਏ ਦੇ ਵਿੱਚ ਕਰ ਦਿੱਤਾ ਗਿਆ ਵਾ। ਸੋ ਰੱਖੜੀ ਦੇ ਤਿਉਹਾਰ ਤੇ ਬੜੇ ਬੜੇ ਵੱਡੇ ਆਫਰ ਲਗਾਤੇ ਆ। ਸੋ ਬਹੁਤ ਸਾਰੀ ਵੈਰਾਈਟੀ ਆ ਜਿਹੜੀ ਤੁਹਾਨੂੰ ਦਿਖਾਣੀ ਆ ਜੀ ਅੱਗੇ। ਸੋ ਇਹਦੇ ਵਿੱਚ ਕਾਲਰ ਵਾਲਾ, ਗੋਲ ਗਲਾ, ਹਰ ਤਰ੍ਹਾਂ ਦੇ ਨਾਈਟ ਸੂਟ ਬ੍ਰਾਂਡ ਵਾਲੇ ਜਿਹੜੇ ਆ 500 ਰੁਪਏ ਦੇ ਵਿੱਚ ਕਰ ਦਿੱਤੇ ਗਏ ਆ ਜੀ। ਸੋ ਸਾਈਜ਼ ਚੈੱਕ ਕਰੋ, ਪੂਰੀ ਬ੍ਰਾਂਡ ਵਾਲੀ ਕੁਆਲਿਟੀ ਆ, ਸੋ ਪ੍ਰਿੰਟ ਦੀ ਗਾਰੰਟੀ ਆ। ਸੋ ਹਰ ਤਰ੍ਹਾਂ ਦੇ ਜਿਹੜੇ ਨਾਈਟ ਸੂਟ ਆ 500 ਰੁਪਏ ਦੇ ਵਿੱਚ ਕਰ ਦਿੱਤੇ ਗਏ ਆ।
ਭਾਜੀ, ਕਿੰਨੇ? 500 ਦੇ?
500 ਰੁਪਏ ਦਾ ਇੱਕ ਆ ਜੀ, ਔਰ ਜਿਹੜੇ ਆਫਰ ਚ ਲਾਏ ਆ ਉਹ 500 ਰੁਪਏ ਦੇ ਦੋ ਦੇਣ ਜਾ ਰਹੇ ਆ ਜੀ।
ਭਾਜੀ, ਇੱਥੇ ਤਾਂ ਭਾਜੀ 790 ਰੁਪਏ ਲਿਖਿਆ ਪਿਆ।
ਭਾਜੀ, ਇਹ ਅਸੀਂ ਰੱਖੜੀ ਦੇ ਤਿਉਹਾਰ ਤੇ ਜਿਹੜੇ ਵੱਡੇ ਆਫਰ ਕੱਢੇ ਆ, ਸੋ ਅਸੀਂ ਹਰ ਸਾਲ ਸੇਲ ਲਾਉਂਦੇ ਆ। ਸੋ ਇਹ ਵਾਲਾ ਨਾਈਟ ਸੂਟ ਵੀ ਜਿਹੜਾ ਅਸੀਂ 500 ਰੁਪਏ ਦੇ ਵਿੱਚ ਕਰ ਦਿੱਤਾ ਵਾ। ਸੋ ਹੋਰ ਤੁਹਾਨੂੰ ਪਜਾਮੇ ਦੀ ਵੈਰਾਈਟੀ ਦਿਖਾਉਂਦੇ ਆ। ਸਾਡੇ ਕੋਲ ਲੇਡੀਜ਼ ਪਜਾਮੇ ਦੀ ਵੈਰਾਈਟੀ ਬਹੁਤ ਸਾਰੀ ਆ। ਸੋ ਚੈੱਕ ਕਰੋ ਡਿਜ਼ਾਈਨ। ਸੋ ਇਹਨਾਂ ਦੀ ਜਿਹੜੀ MRP ਆ ਉੱਤੇ ਲੱਗੀ ਹੋਈ ਆ। ਸੋ ਕਿਸੇ ਦਾ ਰੇਟ ਹੈਗਾ 400, ਕਿਸੇ ਦਾ 450, ਕਿਸੇ ਦਾ 500। ਸੋ ਕੁਆਲਿਟੀ ਚੈੱਕ ਕਰੋ ਪਜਾਮਿਆਂ ਦੀ, ਪ੍ਰੀਮੀਅਮ ਕੁਆਲਿਟੀ ਆ। ਸੋ ਇਹ ਜਿਹੜੇ ਸ਼ੋਰੂਮਾਂ ਦੇ ਵਿੱਚ 400, 450, 500 ਦੇ ਵਿਕਦੇ ਆ, ਸੋ ਅਸੀਂ ਦੇਣ ਜਾ ਰਹੇ ਆ ਜੀ 500 ਰੁਪਏ ਦੇ ਦੋ। ਸੋ ਤੁਸੀਂ MRP check ਕਰੋ, ਕਿਸੇ ਤੇ 390 ਰੁਪਏ ਹੋਣੀ ਆ, ਕਿਸੇ ਤੇ 490 ਹੋਣੀ ਆ, ਕਿਸੇ ਤੇ 450 ਹੋਣੀ ਆ। ਸੋ ਜਿਹੜਾ ਮਰਜ਼ੀ ਪਜਾਮਾ, ਜਿਹੜੀ ਮਰਜ਼ੀ ਜੈਗਿੰਗ ਲੈ ਲਓ, ਅਸੀਂ ਕਰਤੇ ਆ ਜੀ 500 ਰੁਪਏ ਦੇ ਦੋ। ਲਓ ਜੀ, ਸੋ ਡਿਜ਼ਾਈਨ ਤੁਸੀਂ ਦੇਖ ਸਕਦੇ ਆ, ਬਹੁਤ ਹੀ ਸਾਰੇ ਡਿਜ਼ਾਈਨ ਆ। ਸੋ ਡਿਜ਼ਾਈਨਾਂ ਦੀ ਸਾਡੇ ਕੋਲ ਕਮੀ ਨਹੀਂ ਹੈਗੀ। ਸੋ ਹਰ ਤਰ੍ਹਾਂ ਦੇ ਡਿਜ਼ਾਈਨ, ਪਜਾਮਾ, ਲੋਅਰ, ਟੀ-ਸ਼ਰਟਾਂ, ਹਰ ਤਰ੍ਹਾਂ ਦੀ ਚੀਜ਼ ਤੇ ਅਸੀਂ ਸੇਲ ਜਿਹੜੀ ਆ ਸਟਾਰਟ ਕਰ ਦਿੱਤੀ ਆ। ਸੋ ਰੱਖੜੀ ਦੇ ਤਿਉਹਾਰ ਤੇ ਵੱਡੇ ਆਫਰ ਜਿਹੜੇ ਆ ਸੋਨੂ ਰੈਡੀਮੇਡ ਗਾਰਮੈਂਟ ਤੇ ਲੱਗ ਚੁੱਕੇ ਆ। ਸੋ ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਆਫਰ 'ਚ ਲਗਾ ਦਿੱਤੀ ਗਈ ਆ। ਸੋ ਪਜਾਮਿਆਂ ਦੀ ਡਿਜ਼ਾਈਨਿੰਗ ਤੁਸੀਂ ਚੈੱਕ ਕਰੋ, ਇਦਾਂ ਦੇ ਪਜਾਮੇ ਤੁਸੀਂ ਕਦੀ ਕਿਤੇ ਨਹੀਂ ਦੇਖੇ ਹੋਣੇ। ਸੋ ਪੈਂਟ ਟਾਈਪ ਪਜਾਮੇ, ਪਲਾਜ਼ੋ ਟਾਈਪ ਪਜਾਮੇ ਔਰ ਸਾਈਜ਼ ਜਿਹੜੇ ਸਾਡੇ ਕੋਲ ਆ 9XL, 10XL ਤੇ 12XL, ਹਰ ਤਰ੍ਹਾਂ ਦੇ ਸਾਈਜ਼ ਜਿਹੜੇ ਆ ਮਿਲਣਗੇ ਔਰ ਇਹਨਾਂ ਦਾ ਰੇਟ ਸਾਰਿਆਂ ਦਾ ਇੱਕ ਰਹੂਗਾ ਜੀ, 500 ਰੁਪਏ ਦੇ ਦੋ। ਸੋ ਜਿਹੜਾ 450, 500 ਦਾ ਵੇਚਿਆ ਆ, ਤੁਸੀਂ ਰੇਟ ਚੈੱਕ ਕਰੋ ਜੀ, 490, 590, 390, ਇਦਾਂ ਸਾਰਿਆਂ ਦੇ ਰੇਟ ਲੱਗੇ ਹੋਣਗੇ।
ਦੋ ਆ ਭਾਜੀ ਇਹ?
ਇਹ 500 ਰੁਪਏ ਦੇ ਦੋ ਕਰਤੇ ਆ ਜੀ। ਸੋ ਸਾਈਜ਼ ਬਹੁਤ ਵਧੀਆ ਆ, ਪ੍ਰਿੰਟ ਚੈੱਕ ਕਰ ਲਓ ਇੱਕ ਵਾਰੀ। ਲਓ ਜੀ, ਲਓ ਜੀ, ਇਸ ਤੋਂ ਬਾਅਦ ਲੈ ਕੇ ਆਏ ਆ ਲੇਡੀਜ਼ ਟੌਪ। ਸੋ ਲੇਡੀਜ਼ ਟੌਪ ਦੀ ਬਹੁਤ ਸਾਰੀ ਵੈਰਾਈਟੀ ਆ ਸਾਡੇ ਕੋਲ, ਕ੍ਰੋਪ ਟੌਪ। ਸੋ ਇਹ ਵਾਲੇ ਦੇਣ ਜਾ ਰਹੇ ਆ ਜੀ ਅਸੀਂ 500 ਰੁਪਏ ਦੇ ਦੋ। ਜਿਹੜਾ ਪਹਿਲਾਂ ਅਸੀਂ 400, 450, 300 ਇਦਾਂ ਵੇਚਿਆ ਹੋਇਆ ਵਾ, ਹੁਣ ਜਿਹੜਾ ਮਰਜ਼ੀ ਸਾਈਜ਼ ਲੈ ਜਾਓ, 500 ਰੁਪਏ ਦੇ ਦੋ ਟੌਪ ਕਰਤੇ ਆ ਜੀ। ਸੋ ਬਹੁਤ ਹੀ ਵਧੀਆ ਡਿਜ਼ਾਈਨ ਆ। ਸੋ ਨਵੇਂ ਨਵੇਂ ਡਿਜ਼ਾਈਨਾਂ ਦੇ ਰੰਗ ਆ। ਸੋ ਚੈੱਕ ਕਰੋ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਆ ਜੀ। ਇਹਦੇ ਵਿੱਚ ਕਈ ਫੁੱਲ ਬਾਜੂ ਵੀ ਹੋਣਗੇ, ਹਰ ਤਰ੍ਹਾਂ ਦੇ ਮਿਕਸ ਡਿਜ਼ਾਈਨ ਆ। ਸੋ ਇਸ ਕਰਕੇ ਅਸੀਂ ਲਾਤੇ ਆ ਜੀ 500 ਰੁਪਏ ਦੇ ਦੋ। ਸੋ ਇਸ ਤੋਂ ਬਾਅਦ ਜਿਹੜੇ ਅਸੀਂ ਬ੍ਰਾਂਡਡ ਟੌਪ ਵੇਚੇ ਸੀਗੇ, ਤੁਸੀਂ ਚੈੱਕ ਕਰੋ ਕੁਆਲਿਟੀ। ਸੋ ਸ਼ੋਰੂਮਾਂ ਦੇ ਵਿੱਚ 7-700 ਦੇ, 8-800 ਦੇ ਪੀਸ ਆ ਜਿਹੜੇ, ਉਹ ਅਸੀਂ ਲਾਤੇ ਆ ਜੀ 1000 ਰੁਪਏ ਦੇ ਤਿੰਨ। ਸੋ ਸਾਈਜ਼ ਮਿਲੂਗਾ XXL ਤੋਂ ਲੈ ਕੇ 444XL, 5XL ਤੱਕ। ਸੋ 1000 ਰੁਪਏ ਦੇ ਤਿੰਨ, ਇਹ ਸਿਰਫ ਆਫਰ ਮਿਲਣਾ ਤੁਹਾਨੂੰ ਰੱਖੜੀ ਤੱਕ। ਸੋ ਰੱਖੜੀ ਤੱਕ ਜਿਹੜਾ ਆਫਰ ਆ, ਉਹ ਅਸੀਂ ਬਹੁਤ ਹੀ ਵੱਡਾ ਆਫਰ ਲਗਾਤਾ ਆ। 1000 ਰੁਪਏ ਦੇ ਤਿੰਨ ਪੀਸ ਲੈ ਜਾਓ ਕੋਈ ਵੀ। ਸੋ ਇਹਦੇ ਵਿੱਚ ਡਿਜ਼ਾਈਨ ਤੁਸੀਂ ਦੇਖਿਓ, ਬਹੁਤ ਸਾਰੇ ਡਿਜ਼ਾਈਨ ਆ ਔਰ ਸਾਰੇ ਡਿਜ਼ਾਈਨ ਜਿਹੜੇ ਆ ਲੇਟੈਸਟ ਹੋਣਗੇ ਜੀ। ਸੋ ਸਾਈਜ਼ ਬਹੁਤ ਵੱਡੇ ਵੱਡੇ ਸਾਈਜ਼ ਆ। ਸੋ ਇੱਕ ਵਾਰ ਵਿਜ਼ਿਟ ਕਰਕੇ ਦੇਖੋ, ਬਹੁਤ ਸਾਰੇ ਡਿਜ਼ਾਈਨ ਆ ਔਰ ਬਹੁਤ ਸਾਰੀ ਵੈਰਾਈਟੀ ਆ ਜੀ। ਸੋ ਇਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਲੇਡੀਜ਼ ਜੀਨ। ਸੋ ਲੇਡੀਜ਼ ਜੀਨ ਜਿਹੜੀ ਆਪਾਂ ਪਹਿਲਾਂ 600, 700 ਰੁਪਏ ਦੇ ਵੇਚੀ ਹੋਈ ਆ, ਸੋ ਰੱਖੜੀ ਤੱਕ ਜਿਹੜੀ ਆ ਇਹ 500 ਰੁਪਏ ਚ ਕਰ ਦਿੱਤੀ ਗਈ ਆ ਜੀ। ਸੋ ਚੈੱਕ ਕਰੋ, ਸਾਰੀ 6 ਪਾਕਟ ਆ ਔਰ ਲੇਟੈਸਟ ਡਿਜ਼ਾਈਨ ਹੋਣਗੇ, ਸਾਰੀਆਂ ਸਟ੍ਰੇਟ ਪੈਂਟਾਂ ਹੋਣਗੀਆਂ ਜਿਹੜੀਆਂ ਕਿ ਹੁਣ ਚੱਲਦੀਆਂ ਪਈਆਂ ਵਾ। ਸੋ ਨਵੇਂ ਨਵੇਂ ਡਿਜ਼ਾਈਨ ਆ ਜੀ ਔਰ ਰੱਖੜੀ ਕਰਕੇ ਸਿਰਫ ਇਹ 500 ਰੁਪਏ ਚ ਕਰ ਦਿੱਤੀ ਗਈ ਆ ਜੀ। ਸੋ ਬਹੁਤ ਸਾਰੇ ਡਿਜ਼ਾਈਨ ਆ ਜੀ, ਚੈੱਕ ਕਰੋ। ਇਹ ਸਿਰਫ 500 ਰੁਪਏ ਦੀ ਇੱਕ ਕਰ ਦਿੱਤੀ ਗਈ ਆ ਜੀ। ਪਹਿਲਾਂ ਅਸੀਂ ਵੀਡੀਓ ਦੇ ਵਿੱਚ 7-700 ਦੀ ਵੇਚੀ ਆ, 8-800 ਦੀ ਵੇਚੀ ਆ। ਸੋ ਰੱਖੜੀ ਦੇ ਤਿਉਹਾਰ ਕਰਕੇ ਵੱਡੇ ਆਫਰ ਦੇਣ ਲਈ ਅਸੀਂ ਸਿਰਫ 500 ਰੁਪਏ ਦੇ ਵਿੱਚ ਜਿਹੜੀ ਆ ਜੀਨ ਕਰ ਦਿੱਤੀ ਗਈ ਆ। ਸੋ ਜਿਹੜਾ ਜਿਹੜਾ ਰੱਖੜੀ ਤੱਕ ਆ ਜਾਊਗਾ, ਸੋ 500 ਰੁਪਏ ਦੇ ਵਿੱਚ ਲੈ ਜਾਊਗਾ ਜੀ। ਸੋ ਇਸ ਤੋਂ ਬਾਅਦ ਦੇਣ ਲੱਗੇ ਆ ਜੀ ਲੇਡੀ ਸੂਟਾਂ ਦੇ ਧਮਾਕਾ। ਸੋ ਪੂਰੇ ਪੰਜਾਬ ਦਾ ਚੈਲੰਜ ਆ ਜੀ। ਸੋ ਇਸ ਰੇਟ ਤੇ ਤੁਹਾਨੂੰ ਫਰੋਕ ਸੂਟ ਕਿਤੇ ਨਹੀਂ ਮਿਲਣੇ। ਸੋ ਇਹ ਵਾਲਾ ਫਰੋਕ ਸੂਟ 500, 600 ਦਾ ਵੇਚਿਆ ਹੋਇਆ ਵਾ। ਸੋ ਪਿਛਲੇ ਸੀਜ਼ਨ ਤੋਂ ਲੈ ਕੇ ਹੁਣ ਤੱਕ ਅਸੀਂ ਦੇਣ ਜਾ ਰਹੇ ਹਾਂ 1000 ਰੁਪਏ ਦੇ ਤਿੰਨ। ਸੋ ਚੈੱਕ ਕਰੋ, ਫਰੋਕ ਸੂਟ ਦੀ ਬਹੁਤ ਵਧੀਆ ਕੁਆਲਿਟੀ ਆ। ਸੋ ਸਾਈਜ਼ ਇਹਦੇ ਮਿਲਣਗੇ ਜੀ XL, XXL। ਸੋ ਕਲਰ ਚਾਰਟ ਬਹੁਤ ਸਾਰੇ ਹੈਗੇ ਆ ਜੀ। ਸੋ ਇਹ ਅਸੀਂ ਕਰਦੇ ਆ ਜੀ 1000 ਰੁਪਏ ਦੇ ਤਿੰਨ। ਸੋ ਇਸ ਤੋਂ ਬਾਅਦ ਆਊਗਾ ਜੀ ਕਢਾਈਆਂ ਵਾਲਾ ਸੂਟ। ਸੋ ਕਢਾਈਆਂ ਵਾਲੇ ਸੂਟ ਦੇ ਵਿੱਚ ਅਸੀਂ ਪਲੇਨ ਜਿਹੜਾ ਸੂਟ ਆ ਕੁੜਤੇ ਵਾਲਾ ਔਰ ਇਹਦੇ ਨਾਲ ਪਲਾਜ਼ੋ ਆ ਜੀ, ਇਹ ਸਿਰਫ ਦੇਣ ਜਾ ਰਹੇ ਆ ਜੀ ਅਸੀਂ 500 ਰੁਪਏ ਚ। ਔਰ 500 ਰੁਪਏ ਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਕੱਪੜੇ ਦੀ ਸਵਾਈ ਨਹੀਂ ਆਂਦੀ ਔਰ ਅਸੀਂ ਜਿਹੜਾ ਪੂਰਾ ਸੂਟ ਜਿਹੜਾ ਆ ਦੇ ਰਹੇ ਆ 500 ਰੁਪਏ ਦੇ ਵਿੱਚ। ਸੋ ਇਹਦੇ ਵਿੱਚ ਵੀ ਨਾਇਰਾ ਕੱਟ ਔਰ ਕੁੜਤੇ ਵਾਲਾ ਤੁਹਾਨੂੰ ਮਿਲੂਗਾ ਜੀ 500 ਰੁਪਏ ਦੇ ਵਿੱਚ। ਸੋ ਚੈੱਕ ਕਰੋ ਕੁਆਲਿਟੀ, ਬਹੁਤ ਹੀ ਵਧੀਆ ਪ੍ਰੀਮੀਅਮ ਕੁਆਲਿਟੀ ਦੇ ਕੁੜਤੇ ਆ। ਸੋ ਸਿਰਫ 500 ਰੁਪਏ ਦੇ ਵਿੱਚ। ਸੋ ਇਸ ਤੋਂ ਬਾਅਦ ਜਿਹੜੇ ਨਵੇਂ ਡਿਜ਼ਾਈਨਾਂ ਦੇ ਕੁੜਤੇ ਆ, ਸੋ ਚੈੱਕ ਕਰੋ ਜੀ, ਬਹੁਤ ਹੀ ਵਧੀਆ ਪ੍ਰਿੰਟ ਆਏ ਹੋਏ ਆ। ਸੋ ਨਾਲ ਦੁਪੱਟਾ ਆ ਜੀ, ਨਾਲ ਪਲਾਜ਼ੋ ਆ ਜੀ। ਇਹ ਵੀ ਅਸੀਂ ਰੱਖੜੀ ਦੇ ਤਿਉਹਾਰ ਤੇ ਕਰਤਾ ਆ ਜੀ ਸਿਰਫ 500 ਰੁਪਏ ਦੀ ਰੇਂਜ 'ਚ। ਸੋ ਚੈੱਕ ਕਰੋ, ਨਾਲ ਦੁਪੱਟਾ ਬਹੁਤ ਹੀ ਵਧੀਆ ਵਾ। ਸੋ ਇਹਦੇ ਵਿੱਚ ਵੀ ਕਲਰ ਚਾਰਟ ਜਿਹੜੇ ਆ ਬਹੁਤ ਹੀ ਸਾਰੇ ਦਿੱਤੇ ਜਾ ਰਹੇ ਆ। ਸੋ ਦੇਖੋ, 500 ਰੁਪਏ ਦੇ ਵਿੱਚ ਪੂਰਾ ਸੂਟ ਜੀ।
ਲਓ ਜੀ, ਸੋ ਪ੍ਰਿੰਟ ਦੇਖੋ, ਡਿਜੀਟਲ ਪ੍ਰਿੰਟ ਆ ਜੀ, ਸਿਰਫ 500 ਰੁਪਏ ਦੇ ਵਿੱਚ। ਐਦਾਂ ਦਾ ਰੇਟ ਤੁਹਾਨੂੰ ਪੂਰੇ ਪੂਰੇ ਪੰਜਾਬ ਵਿੱਚ ਨਹੀਂ ਮਿਲਣਾ। ਲਓ ਜੀ, ਸੋ ਇਸ ਤੋਂ ਬਾਅਦ ਵੈਰਾਈਟੀ ਜਿਹੜੀ ਆ ਬਹੁਤ ਹੀ ਵਧੀਆ, ਜਿਹੜੀ ਰੱਖੜੀ ਦੇ ਤਿਉਹਾਰ ਤੇ ਜਿਹੜੇ ਫਰੋਕ ਸੂਟ ਵਿਕਦੇ ਆ, ਸੋ ਉਹ ਲੈ ਆਂਦੇ ਆ। ਸੋ ਇਹ ਵਾਲੇ ਫਰੋਕ ਸੂਟ ਆ ਜਿਹੜੇ ਆ, ਅਸੀਂ ਦੇਣ ਜਾ ਰਹੇ ਆ 1500 ਦੇ ਦੋ। ਸੋ ਪਹਿਲਾਂ ਅਸੀਂ ਇਹ ਸੂਟ ਜਿਹੜਾ ਆ 1000 1200 ਦਾ ਵੇਚਿਆ ਹੋਇਆ ਵਾ, ਹੁਣ ਅਸੀਂ ਦੇਣ ਜਾ ਰਹੇ ਆ 1500 ਦੇ ਦੋ। ਸੋ ਰੱਖੜੀ ਦੇ ਤਿਉਹਾਰ ਤੇ ਅਸੀਂ ਰੇਟ ਜਿਹੜੇ ਆ ਬਹੁਤ ਹੀ ਘਟਾ ਦਿੱਤੇ ਗਏ ਆ, ਕਿਉਂਕਿ ਲੋਕਾਂ ਦਾ ਫਾਇਦਾ ਹੋ ਸਕੇ, ਇਸ ਕਰਕੇ ਅਸੀਂ ਇਹ ਦੇਣ ਜਾ ਰਹੇ ਆ 1500 ਦੇ ਦੋ ਸੂਟ। ਸੋ ਚੈੱਕ ਕਰੋ ਜੀ। ਸੋ ਰੱਖੜੀ ਦੇ ਤਿਉਹਾਰ ਤੇ ਬਹੁਤ ਹੀ ਵੱਡੇ ਜਿਹੜੇ ਆ ਆਫਰ ਚੱਲਦੇ ਪਏ ਆ ਸੋਨੂ ਰੈਡੀਮੇਡ ਗਾਰਮੈਂਟ, ਤਲਾਬ ਰੋਡ, ਦਸੂਹਾ ਤੇ। ਸੋ ਲਓ ਜੀ, 1500 ਦੇ ਦੋ ਸੂਟ, ਜਿਹੜਾ ਕਿ ਅਸੀਂ ਪਹਿਲਾਂ 1000, 1200, 1500 ਦਾ ਵੇਚਿਆ ਹੋਇਆ ਵਾ, ਸੋ ਇਸ ਟਾਈਮ ਆਫਰ ਤੇ ਲਗਾ ਦਿੱਤੇ ਗਏ ਆ ਜੀ। ਲਓ ਜੀ, ਚੈੱਕ ਕਰੋ ਜੀ। ਲਓ ਜੀ, ਰੱਖੜੀ ਦੇ ਤਿਉਹਾਰ ਦੇ ਉੱਤੇ ਰੈਡੀਮੇਡ ਕੱਪੜਿਆਂ ਦੇ ਨਾਲ ਨਾਲ ਇਸ ਵਾਰੀ ਅਸੀਂ ਰੱਖੜੀ ਲੈ ਕੇ ਆਏ ਆ ਆਪਣੀਆਂ ਭੈਣਾਂ ਵਾਸਤੇ। ਸੋ ਜਿਨ੍ਹਾਂ ਨੇ ਸਾਡੇ ਕੋਲ ਸ਼ਾਪਿੰਗ ਕਰਨੀ ਆ, ਸੋ ਨਾਲ ਨਾਲ ਰੱਖੜੀ ਦੀ ਸ਼ਾਪਿੰਗ ਵੀ ਕਰ ਸਕਦੇ ਆ। ਸਾਡੇ ਕੋਲ ਰੱਖੜੀ ਦੀ ਸਟਾਰਟਿੰਗ ਜਿਹੜੀ ਆ ਸਿਰਫ 5 ਰੁਪਏ ਤੋਂ ਆ ਜੀ। ਸੋ 5 ਰੁਪਏ ਦੀ ਰੱਖੜੀ ਆ। ਸੋ ਕਿਤੇ ਪੂਰੇ ਪੰਜਾਬ ਦੇ ਵਿੱਚ ਇਹ ਰੇਟ ਨਹੀਂ ਲੱਭਣੇ। ਸੋ 5 ਰੁਪਏ ਤੋਂ ਲੈ ਕੇ ਹਰ ਤਰ੍ਹਾਂ ਦੀ ਰੱਖੜੀ ਸਾਡੇ ਕੋਲ ਅਵੇਲੇਬਲ ਆ। ਸੋ ਜਿਨ੍ਹਾਂ ਜਿਨ੍ਹਾਂ ਨੇ ਸ਼ਾਪਿੰਗ ਕਰਨੀ ਆ, ਸਾਡੇ ਕੋਲ ਰੱਖੜੀ ਦੀ ਸ਼ਾਪਿੰਗ ਵੀ ਕਰ ਸਕਦੇ ਆ। ਸੋ ਬਹੁਤ ਸਾਰੇ ਵੱਡੇ ਆਫਰ ਜਿਹੜੇ ਰੱਖੜੀ ਦੇ ਨਾਲ ਨਾਲ ਅਸੀਂ ਰੈਡੀਮੇਡ ਦੇ ਔਰ ਰੱਖੜੀ ਦੇ ਆਫਰ ਦੇ ਰਹੇ ਆ। ਸੋ ਜਿਨ੍ਹਾਂ ਜਿਨ੍ਹਾਂ ਨੇ ਵਿਜ਼ਿਟ ਕਰਨਾ ਆ, ਜਲਦੀ ਤੋਂ ਜਲਦੀ ਵਿਜ਼ਿਟ ਕਰ ਸਕਦੇ ਆ ਸੋਨੂ ਰੈਡੀਮੇਡ ਗਾਰਮੈਂਟ, ਤਲਾਬ ਰੋਡ, ਦਸੂਹਾ। ਸੋ ਸਾਡਾ ਜਿਹੜਾ ਪੇਜ ਆ ਇੰਸਟਾ ਤੇ ਤੇ ਫੇਸਬੁੱਕ ਤੇ ਸੋਨੂ ਰੈਡੀਮੇਡ ਗਾਰਮੈਂਟ ਦਸੂਹਾ ਦੇ ਨਾਂ ਤੇ ਆ। ਸੋ ਸਾਨੂੰ ਜਿਹੜਾ ਬੰਦਾ ਫੋਲੋ ਕਰੂਗਾ, ਉਹਨਾਂ ਨੂੰ ਅਸੀਂ ਵੱਡੇ ਤੋਂ ਵੱਡੇ ਆਫਰ ਦਵਾਂਗੇ। ਸੋ ਉਹਨਾਂ ਵਾਸਤੇ ਅਸੀਂ ਜਿਹੜੇ ਆ ਇੱਕ ਇੱਕ ਗਿਫਟ ਰੱਖਿਆ ਹੋਇਆ ਵਾ। ਸੋ ਜਲਦੀ ਤੋਂ ਜਲਦੀ ਸਾਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਤੇ ਲਾਈਕ ਕਰੋ। ਸੋ ਸਾਡਾ ਜਿਹੜਾ ਆ ਐਡਰੈਸ ਹੈਗਾ ਆ ਤਲਾਬ ਰੋਡ, ਦਸੂਹਾ, ਸੋ ਸਟੇਟ ਬੈਂਕ ਦੇ ਬਿਲਕੁਲ ਨਾਲ ਦੀ ਦੁਕਾਨ ਆ। ਸੋ ਸਾਡਾ ਨੰਬਰ ਜਿਹੜਾ ਆ ਨੀਚੇ ਚੱਲ ਰਿਹਾ ਵਾ, ਸੋ ਇੱਥੇ ਕੰਟੈਕਟ ਕਰੋ। ਬਹੁਤ ਬਹੁਤ ਧੰਨਵਾਦ ਜੀ।